ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈੜ ਦੀ ਮਿਲਕਿੰਗ ਕਰਕੇ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛਦੇ ਨਾਲ ਚੁਆਈ ਸ਼ੁਰੂ ਕਰਦੇ ਹਾਂ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਪਹਿਲਾਂ ਆਪਾਂ ਤੁਹਾਨੂੰ ਬੈੜ ਤੋੜ ਕੇ ਦਿਖਾਉਂਦੇ, ਫਿਰ ਆਪਾਂ ਮਿਲਕਿੰਗ ਕਰਾਂਗੇ ਸਾਰੀ ਇਹਦੀ। ਸੋ ਦੇਖੋ ਤੋਰਾ ਵਗੈਰਾ, ਤੋਰੇ ਵਾਲੇ ਪਾਸੇ ਹੋ ਕੇ ਕਈ ਵਾਰ ਜਦੋਂ ਆਪਾਂ ਮਿਲਕਿੰਗ ਕਰਦੇ ਆ, ਵੀਡੀਓ ਲੰਬੀ ਹੋਣ ਦੇ ਡਰ ਤੋਂ ਆਪਾਂ ਤੋੜ ਕੇ ਨਹੀਂ ਦਿਖਾਉਂਦੇ। ਚਵਾਈ ਕਰਨ ਤੋਂ ਪਹਿਲਾਂ ਆਪਾਂ ਤੋੜ ਕੇ ਦਿਖਾਤੀ। ਤੇ ਆਰਡਰ ਕੁਆਲਿਟੀ ਵਗੈਰਾ ਦੇਖੋ ਤੇ ਫੇਸ ਕੁਆਲਿਟੀ, ਕੰਨ ਨਿੱਕਾ ਨਿੱਕਾ, ਜਾਤ ਬਰੀਡ। ਸੋ ਹੁਣ ਬੱਚਾ ਛੱਡ ਕੇ ਚਵਾਈ ਸ਼ੁਰੂ ਕਰਦੇ ਆ ਅੱਗੇ। ਸੋ ਵੀਰੋ ਬੱਚਾ ਚਾਹੁੰਦਾ ਤੁਸੀਂ ਥੱਲੇ ਦੇਖ ਸਕਦੇ ਹੋ। ਸੋ ਦੇਖੋ ਬੱਚਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਕਰ ਦੋ ਚਵਾਈ ਸ਼ੁਰੂ ਜੀ। ਤੇ ਵੀਰੇ ਨਾਮ ਐਡਰੈਸ ਦੱਸੋ ਪਹਿਲਾਂ ਆਪਣਾ
ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ।
ਕੰਟੈਕਟ ਨੰਬਰ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਜਿਹੜੇ ਆਪਾਂ ਵੈੜ ਦੀ ਚਵਾਈ ਕਰੀ ਜਾਂਦੇ ਅੱਜ, ਤੇ ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ, ਛੇ ਦੰਦ ਹੈਗੀ ਤੇ
ਦੂਜਾ ਸੂਆ, ਛੇ ਦੰਦ, ਬੱਚਾ ਇਹਨੇ ਦੇਤਾ ਆਪਣਾ
ਐਰ ਸ਼ਹਿਰ ਦਾ ਬੱਚਾ ਬਾਈ ਮਗਰ।
ਐਰ ਸਿਰ ਦਾ ਬੱਚਾ।
ਹਾਂ, ਇਹ ਬਾਈ ਕੱਲ ਸਵੇਰ ਦੀ ਸੂਈ ਵੀ ਹੈਗੀ।
ਤੇ ਸੂਈ ਕਦੋਂ ਆ ਇਹ? ਕੱਲ ਸਵੇਰੇ ਸੂਈ ਆ।
ਹਾਂ, ਜੇਰ ਵਗੈਰਾ ਡਾਨਾ ਬਾਈ, ਐ ਮੰਨ ਕੇ ਚੱਲ ਵੀ ਤੇਈ ਚੌਵੀ ਕਿਲੋ ਦਾ ਬੋਲੀ ਸਟਾਰਟ ਹੀ ਹੈ ਬੈੜ।
ਤੇ ਜੇਰ ਜੱਪਾ ਵੀ ਵੀਹ ਤੋਂ ਪਾਰ ਪਾਰ ਤਾਂ ਹੈਗੀ ਹੈ ਜਮਾ ਤੇਈ ਚ।
ਹੈਗਾ ਬਾਈ, ਹੈਗਾ ਗਾ। ਮਣੇ ਮਣੇ ਬਈ ਧਾਰਾਂ ਮਾਰਦੀਆਂ ਵੀ ਦਿਖਾ ਦੇ ਮਾੜੀ ਆ।
ਸੋ ਵੀਰੋ ਧਾਰਾਂ ਵੱਜਦੀਆਂ ਦੇਖੋ ਜਮਾ ਲਾਹੌਰ ਸੁਣਦੀਆਂ ਮਾਰੀ ਕਰਾਂ ਚਾਰੇ ਥਣਾਂ ਦੇ। ਸੋ ਆਹ ਦੇਖੋ ਜਮਾ ਝੱਗ ਉੱਡਦੀ ਆ ਜਮਾ, ਕੋਈ ਭੂਰ ਸਰ ਲੈਣੀ।
ਲਓ, ਕੋਈ ਸਰਲਾ ਭੂਰ ਵੀ ਨਹੀਂ ਬਾਈ ਹੈਗਾ ਕੋਈ। ਕੁੜੀ ਚੋਲੇ, ਬੁੜੀ ਚੋਲੇ
ਕੁੜੀ ਬੁੜੀ ਜਿਹੜਾ ਮਰਜ਼ੀ ਚੋਲੇ ਬਾਈ।
ਸੋ ਵਿੱਚ ਵੀਰ ਕਹਿੰਦੇ ਅਸੀਂ ਗਾਂ ਲੈਣ ਜਾਣੀ ਆ, ਸਾਡੇ ਨਾਲ ਵਪਾਰੀ ਆ, ਉਹ ਚੋ ਕੇ ਦੇਖੂ। ਸੋ ਆਹ ਧਾਰਾ ਤਾਂ ਮੰਨ ਕੇ ਚੱਲੋ ਵੀ ਭਾਵੇਂ ਜਿਹਦੇ ਤਿੰਨ ਨੰਬਰ ਦੀ ਐਨਕ ਲੱਗੀ ਵੀ ਉਹ ਵੀ ਦੇਖ ਲੂ ਵੀ ਚੋਣ ਚਵਾਈ ਸਾਫ ਆ। ਜਿਹਦਾ ਆਪਾਂ ਬੰਦਾ ਨਾਲ ਲੈ ਕੇ ਆ ਜਾਂਦੇ ਥੋੜਾ ਨੁਕਸਾਨ ਹੀ ਹੁੰਦਾ। ਮੰਨ ਕੇ ਚੱਲੋ ਆ ਕੇ ਵੀਹ ਗੱਲਾਂ ਬਾਈ ਸਾਨੂੰ ਕੀ ਦੇਵੇਗਾ ਕੀ, ਭਾਵੇਂ ਹੁੰਦੀਆਂ ਨੇ ਗੱਲ ਇਹ
ਬਾਈ ਹੁੰਦੀ ਆ
ਵਿੱਚ ਮੇਰੇ ਲੈਂਦੇ ਦਲਾਲੀ ਲੈਂਦੇ ਪੰਜ ਪੰਜ ਹਜ਼ਾਰ ਲੈਂਦੇ ਵਿੱਚ, ਸਿੱਧਾ ਲੂ ਬਾਈ, ਫਾਇਦਾ
ਨਾਲ ਆਈ ਕੰਮ ਹੋ ਜਾਂਦਾ।
ਬਾਈ। ਪਹਿਲਾਂ ਸੌਦਾ ਹੁੰਦਾ ਸੀ ਬੈਠ ਦਾ,
ਨਿਕਲੂਗਾ
ਹਾਂ,
ਆਉਣ ਸਾਰ ਬਾਈ ਕਹਿੰਦਾ ਪੰਜ ਹਜ਼ਾਰ ਰੁਪਏ ਦਲਾਲੀ ਦਊਂਗਾ। ਉਹ ਬੰਦੇ ਨੇ ਸੁਣ ਕੇ ਚੱਕ ਕੇ ਗੱਡੀ ਬਾਈ ਤੁਰ ਗਈ।
ਜਾਇਜ਼ ਗੱਲ ਹੈ ਜਮਾ ਹਨਾ।
ਠੀਕ ਹੈ ਨਾ ਗੱਲ
ਸੋ ਆ ਮਾਲਕ ਨੂੰ ਹੁੰਦਾ ਵੀ ਪਸ਼ੂ ਆਪਾਂ ਵੇਚਣਾ,
ਬਈ? ਚੱਲ ਪੰਜ ਚਾਰ ਸੌ ਦਾ ਮੰਨੀ ਗੱਲ ਜਾਂ ਦੇਂਦਾ ਅਗਲੇ ਨੂੰ ਵੀ, ਉਹਦਾ ਨਾਪ ਸਾਨੂੰ ਦੂਗੇ।
ਤੇ ਮੁੜ ਕੇ ਅਗਲਾ ਕਹਿੰਦਾ ਫਲਾਣੇ ਤੋਂ ਗਾਂ ਲਿਆਂਦੀ ਸੀ, ਮਹਿੰਗੀ ਵਾਲੀ ਦਿੱਤੀ।
ਠੀਕ ਹੈ ਨਾ ਗੱਲ? ਮਹਿੰਗੀ ਵਾਲੀ ਦਿੱਤੀ ਬਈ, ਐਂ ਦਲਾਲ ਉਰੇ ਮੈਂ ਹੀ ਕਰ ਦਿੰਦੇ ਆ ਬਈ।
ਜਾਇਜ਼ ਗੱਲ ਆ ਜਮਾ। ਸੋ ਵੀਰੋ ਵੀਡੀਓ ਕਵਰ ਕਰਨ ਦਾ ਮੰਨ ਕੇ ਚੱਲੋ ਨਹੀਂ ਮੈਨੂੰ ਵੀ ਤੇਲ ਫੂਕੇ ਦਾ ਕੋਈ ਫਾਇਦਾ ਨਹੀਂ, ਜੇ ਮੰਨ ਕੇ ਚੱਲੋ ਤੁਸੀਂ ਮੇਰੀ ਵੀਡੀਓ ਦਾ ਫਾਇਦਾ ਨਾ ਲੈ ਸਕੇ। ਬੱਚ ਸੰਨ ਦੇ ਵਿੱਚ ਵਿਚੋਲਾ ਫੇਰ ਪਈ ਗਿਆ। ਸੋ ਜਿਵੇਂ ਕਹਿੰਦੇ ਲਾਗੀ ਨੇ ਲਾਗ ਲੈਣਾ ਜਾਂਦੀ ਰੰਡੀ ਹੋ ਜੇ ਭਾਵੇਂ, ਉਹ ਸਿਸਟਮ ਹੀ ਇਹ ਆ, ਸਿੱਧੀ ਲਿਆਓ ਅਗਲੇ ਤੋਂ ਸਿੱਧੀ ਜਮਾ ਚੀਜ਼ ਲਓ, ਜਾਇਜ਼ ਗੱਲ ਆ ਜਮਾ।
ਬਾਈ, ਸਿੱਧੀ ਲਊਗਾ ਫਾਇਦਾ ਵੀ ਹੋਊਗਾ।
ਤੇ ਹੁਣ ਆਪਾਂ ਚਵਾਈ ਕਰੀ ਜਾਂਦੇ ਇਹਦੀ, ਸ਼ਾਮ ਦੇ ਟਾਈਮ ਇੱਥੇ ਰੱਖਦੇ ਕੋਈ ਨਾ।
ਹਜੇ ਬਈ ਕੱਲ ਦੀ ਸੂਈ ਐ ਮੰਨ ਕੇ ਚੱਲ ਵੀ ਦੁੱਧ ਤੀਹ ਤੋਂ ਪਲੱਸ ਹੀ ਦੇਣਾ ਨੇ ਬੈੜ ਨੇ, ਤੀਹ ਤੋਂ ਪਲੱਸ ਦੁੱਧ ਬਾਈ ਆਰਾਮ ਨਾਲ ਖੁੱਲੀ ਦੂ ਬੈੜ।
ਸੱਤ ਵਜੇ ਚ ਪੰਜ ਮਿੰਟ ਰਹਿ ਗਏ ਹਨਾ। ਆ ਦੂਜੀ ਬਾਲਟੀ ਫੜਾ ਪੁੱਤ, ਆ ਬਾਲਟੀ ਕੋਲੇ ਰੱਖ ਲਈ, ਠੀਕ ਹੈ।
ਅੱਜ ਦੂਜਾ ਦਿਨ ਹੀ ਆ ਸੂਈ ਨੂੰ, ਇਹ ਚੌਥਾ ਡਾਂਗਾ ਚਵਾਈ ਦਾ।
ਸੋ ਦੇਖੋ ਜਮਾ ਬੋਲਾ ਪਸ਼ੂ ਨੂੰ, ਆ ਬਾਲਟੀ ਕੋਲੇ ਰੱਖ ਲਈ, ਇੱਥੇ ਇੱਥੇ ਰੱਖ ਦੇ।
ਬਸ ਆ ਦੂਜੀ ਬਾਲਟੀ ਲੈ ਲਾ।
ਸੋ ਆਹ ਦੇਖੋ ਜਮਾ ਮੂਹਰੇ ਪਈ ਆ ਤੇ ਕੰਗਣੀਆਂ ਕੱਢਤੀ ਜਮਾ, ਬਸ ਠੀਕ ਆ। ਸੋ ਖਾਲੀ ਬਾਲਟੀ ਆ ਜਮਾ ਚ ਲੀਟਰ ਰੱਖਿਆ ਵਾ।
ਸੋ ਧਾਰਾ ਦੇਖੋ ਬਾਈ ਦੀਆਂ ਸੁਣਦੀਆਂ ਜਮਾ। ਤੇ ਜਿਵੇਂ ਹੁਣ ਇਹ ਤੇਈ ਚੌਵੀ ਕਿੱਲੋ ਦੀ ਬੋਲੀ ਸਟਾਰਟਿੰਗ ਕਰੀ ਫਿਰਦੀ ਆ, ਕਿੱਥੋਂ ਤੱਕ ਦੁੱਧ ਜਾ ਵੜੂ ਇਹ?
ਬਾਈ ਤੀਹ ਤੋਂ ਪਲੱਸ ਹੀ ਖੁੱਲਾ ਦੂਗੀ।
ਜਾਇਜ਼ ਗੱਲ ਆ ਜਮਾ। ਸੋ ਵਿੱਚ ਆਪਾਂ ਕਹਿੰਦੇ ਨੇ ਵੀਡੀਓ ਪਾਉਂਦੇ ਆ ਡੇਲੀ ਵੀ ਤੀਹ ਕਿੱਲੋ ਦੇ ਦੂ, ਬੱਤੀ ਦੇ ਦੂ, ਅਗਰ ਲੋਕ ਯਕੀਨ ਨਹੀਂ ਮੰਨਦੇ ਵੀ ਦਿੰਦੀ ਨਹੀਂ।
ਬਾਈ ਨਹੀਂ ਯਕੀਨ ਮੰਨਦਾ ਬਾਈ ਅਗਲਾ।
ਜਦੋਂ ਸੱਤ ਸੱਤ ਅੱਠ ਅੱਠ ਬਹਿੜਾ ਹੁੰਦੀਆਂ ਤਾਂ ਕੱਲੀ ਕੱਲੀ ਚਵਾਈ ਕਰਨ ਲੱਗ ਜੇ ਮਨ।
ਬਾਈ ਚਵਾਈ ਕਰਨ ਦਾ ਔਖਾ, ਟਾਈਮ ਲੱਗ ਟਾਈਮ ਲੰਮੀ ਵੀਡੀਓ ਬਣ ਜਾਂਦੀ ਹੈਗੀ।
ਜਾਇਜ਼ ਗੱਲ ਆ।
ਇੰਨੀ ਬਾਈ ਟਾਈਮ ਕਿਸੇ ਕੋਲੇ ਨਹੀਂ ਹੁੰਦਾ ਦੇਖਣ ਨੂੰ, ਠੀਕ ਹੈ ਨਾ ਗੱਲ? ਕਿਉਂ ਦੋ ਤਿੰਨ ਮਿੰਟ ਦੇਖਦਾ ਵਿੱਚ ਤਾਂ ਸਟਾਰਟਿੰਗ ਕਰਨ ਤੋਂ ਪਹਿਲਾਂ ਹੀ ਫੋਨ ਲਾ ਲੈਂਦੇ ਆ ਬਾਈ ਕੀ ਗੱਲਬਾਤ ਹੈ, ਕਿਉਂਕਿ ਡਿਟੇਲ ਆਪਣੀ ਸਾਰੀ ਜਦੋਂ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਆ ਆਪਣੀ।
ਠੀਕ, ਜਿਵੇਂ ਹੁਣ ਆਪਾਂ ਦਸ ਬਹਿੜਿਆਂ ਦੀ ਵੀਡੀਓ ਕਵਰ ਕਰਦੇ ਆ, ਜੇ ਆਪਾਂ ਕੱਲੀ ਕੱਲੀ ਕਹੀਏ ਬਈ ਆਪਾਂ ਚਵਾ ਕੇ ਦੇਵਾਂਗੇ, ਇੰਨੇ ਨਹੀਂ ਚਵਾਈਆਂ ਜਾਂਦੀਆਂ ਹਨਾ।
ਨਹੀਂ ਚਵਾਈਆਂ ਜਾਂਦੇ ਬਾਈ।
ਪਰ ਆਪਾਂ ਨੂੰ ਇਹ ਹੁੰਦਾ ਵੀ ਪਸ਼ੂ ਆ ਗਿਆ, ਦੋ ਤਿੰਨ ਹਜ਼ਾਰ ਰੁਪਏ ਦੇਵੇ, ਮੂੰਹ ਮਿੱਠਾ ਕਰਾਵੇ, ਆਪਾਂ ਹੋਰ ਲਿਆਈਏ।
ਮੰਨ ਬਈ ਅੱਜ ਤੋਂ ਪੰਜ ਦਿਨਾਂ ਨੂੰ ਤੀਹ ਤੋਂ ਦੁੱਧ ਵੱਧ, ਤੀਹ ਤੀਹ ਤੋਂ ਚਵਾਈ ਦੇਵਾਂ, ਕੋਈ ਗੱਲ ਹੀ ਨਹੀਂ ਹੈਗੀ।
ਤੀਹ ਚਵਾਈ ਦੇਵਾਂਗੇ ਬਾਈ ਆਪਾਂ ਤਾਂ,
ਜਾਇਜ਼
ਤੀਹ ਤੋਂ ਚਵਾਈ ਦੇਵਾਂਗੇ।
ਠੀਕ ਹੈ ਨਾ ਗੱਲ?
ਸੋ
ਬੌਲੀ ਬਹੁਤ ਵਧੀਆ ਸਟਾਰਟਿੰਗ ਚੱਲੀ ਵੀ ਹੈ ਵੈੜ, ਐ ਮੰਨ ਕੇ ਚੱਲ ਚੌਵੀ ਕਿਲੋ ਮੂੰਹ ਦਾ ਬੌਲੀ ਸਟਾਰਟ ਹੈ ਦੀ ਵੈੜ ਦੀ।
ਤੇ ਉਹ ਪਤਾ ਕੁਛ ਕਿਹੜੇ ਸੀਮਨ ਦੀ ਆਪਾਂ?
ਬਾਈ ਆਪ ਇਹ ਏਬੀਐਸ ਦਾ ਸਟ੍ਰਾਈਕਰ ਦੀ ਹੈਗੀ,
ਏ ਬੀ ਐਸ ਸਟੈਕਰ ਦੀ ਆਪ ਆ,
ਡਾਵੜੇ ਰੈੱਡ ਦਾ ਸੀਮਨ ਭਰਾਇਆ ਵੇ ਸੀਗਾ ਆਰ ਸ਼ਹਿਰ ਦਾ।
ਉਹ ਬੱਚਾ ਦੇਤਾ।
ਹਾਂਜੀ,
ਠੀਕ ਹੈ। ਤੇ ਦੰਦਾਂ ਜੀ ਉਹ ਬੱਚੀ ਇਹ ਛੇ ਦੰਦ, ਜੈਨੂਅਨ, ਦੂਜਾ ਸੂਆ ਜਮਾ ਹਨਾ।
ਦੰਦਾਂ ਛੇ ਦੰਦਾ ਬਾਈ ਇਹ, ਦੂਜਾ ਸੂਆ ਬਾਈ।
ਤੇ ਬਾਕੀ ਕੋ ਦੁੱਧ ਆਪਾਂ ਨੂੰ ਛੱਡਣਾ ਪੈਣਾ ਹੁਣ ਹਨਾ।
ਦੋ ਤਾਂ ਹਾਂ ਬਾਈ ਪ੍ਰੋਪਰ ਖਾਲੀ ਵੀ ਨਹੀਂ ਕਰਦੇ ਆਪਾਂ ਜੀ, ਠੀਕ ਹੈ ਨਾ ਗੱਲ?
ਠੀਕ ਹੈ, ਕਿਉਂਕਿ ਬਲੱਡ ਵਗੈਰਾ ਘੱਟ ਜਾਂਦਾ ਪਸ਼ੂ ਦਾ।
ਮਾਂ ਬਾਈ
ਤੇ ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾ ਦਈਏ ਕਿਰਾ ਅੰਦਾਜ਼ਾ ਆ ਜੇ ਹਨਾ।
ਮਿਣ ਕੇ ਦਿਖਾ ਦਾਂਗੇ ਬਾਈ।
ਆ ਖਾਲੀ ਬਾਲਟੀ ਕੋਲੇ ਕਰ ਲਿਓ।
ਹਾਂਜੀ ਓਕੇ ਬਾਈ,
ਸਬਰੋ ਦੇਖੋ ਜਮਾ ਡੂੜ ਬਾਲਟੀ ਕਿਨਾਰੀਏ ਕਰਤੀ ਜਮਾ। ਤੇ ਬਾਲਟੀ ਰਬੜ ਦੀ ਬਾਲਟੀ ਲਿਆਓ ਕੋਲੇ। ਆ ਢੋਲੀ ਮੂਧੀ ਮਾਰਦੀ ਮਾ ਕਰੀ ਖਾਲੀ ਬਾਲਟੀ ਜੇ ਮੂਧੀ ਹੈ।
ਆ ਦੇ
ਉਹਦਾ ਕੋਈ ਚੱਕਰ ਹੀ ਨਹੀਂਗਾ, ਆਪਾਂ ਜੋ ਮਿੰਨੇ ਲੀਟਰਾਂ ਨਾਲ
ਬਾ ਮੀਟਰ ਲੀਟਰ ਕਰ ਲਾਓ ਉਹਨੂੰ,
ਜਦੋਂ ਬਾਈ ਆਪਾਂ ਲੀਟਰ ਦੀ ਗੱਲ ਹੋ ਗਈ ਜਦੋਂ ਆਪਣੀ।
ਭਰ ਲੀਟਰ ਕਰਾ ਬਾਲਟੀ ਆਂਢੀ ਪਈ ਆ। ਸੋ ਦੇਖੋ ਉਹਦੇ ਨਾਲ ਲਾ ਲਾ ਜਮਾ ਗਲ ਜਾ, ਉਹ ਦੁੱਧ ਡੋਲਣਾ ਜਾਵੇ। ਇੱਕ
ਇੱਕ, ਦੋ,
ਦੋ
ਤਿੰਨ,
ਤਿੰਨ
ਚਾਰ,
ਚਾਰ
ਪੰਜ,
ਪੰਜ ਛੇ, ਬਾਲਟੀ ਚੱਕ ਦੀ ਮਗਰੋਂ।
ਛੇ। ਐ ਨਹੀਂ ਹੈਗਾ ਬਾਈ ਵੀ ਪੌਣੇ ਪੌਣੇ ਲੀਟਰ ਜੇ ਭਰ ਕੇ ਦੇਵਾਂਗੇ, ਉਹ ਗੱਲ ਆਪਣੇ ਕੋਲ ਹੀ ਨਹੀਂ ਹੈਗੀ।
ਛੇ ਛੇ ਲੀਟਰ ਬਾਲਟੀ 'ਚ ਪੈ ਗਏ,
ਛੇ ਪੈ ਗਏ ਬਾਲਟੀ 'ਚ,
ਹੋ ਗਏ ਸੱਤ।
ਸੱਤ,
ਇਧਰੋਂ ਬਾਲਟੀ ਨੂੰ ਹੱਥ ਪਾ।
ਅੱਠ,
ਅੱਠ
ਨੌ,
ਨੌ
ਦਸ,
ਦਸ
ਗਿਆਰਾਂ, ਪੰਜ।
ਗਿਆਰਾਂ, ਚੱਕ ਕੇ ਬਾਲਟੀ ਪਾ ਦੇ।
ਬਾਰਾਂ
ਬਾਰਾਂ
ਮੰਨ ਵੀ ਬਾਈ ਵੱਧ ਕੇ ਕੁਛ ਝੱਗ ਲਾ ਲਾ ਜਾਣੀ ਜੀ, ਐ ਤੇਰਾਂ ਐ ਬਣੀ ਹੋਰ ਵੀ ਪਈ ਹੈਗੀ ਬਾਈ ਕੁਛ, ਮੰਨ ਵੀ ਡੇਢ ਲੀਟਰ ਝੱਗ ਲਾ ਲਾ, ਬਾਰਾਂ ਲੀਟਰ ਜਾਣੀ ਖੁੱਲਾ ਦੁੱਧ ਹੋ ਗਿਆ ਹੁਣ।
ਬਸ ਆਪਾਂ ਬਣਾ ਕੇ ਦੇ ਦਾਂਗੇ ਦੋ ਟਾਈਮ।
ਬੌਲੀ ਆ ਜਮਾ ਇਸ ਟਾਈਮ, ਹੁਣ ਬੌਲੀ ਦੀਂਦੀ ਵੀ ਦੇਖਣ ਨੂੰ ਬਾਈ, ਇਸ ਟਾਈਮ ਬੌਲੀ ਵੀ ਦੀਂਦੀ ਹੈ, ਕੋਈ ਐਸੀ
ਠੀਕ ਹੈ,
ਨਾੜੂ ਨਾਲ ਹੀ ਹੈ ਬਾਈ ਹਜੇ ਦੇ ਨਾੜੂ।
ਗੱਲ ਨਾੜੂਗਾ ਨਾਲ ਆ ਹਲੇ, ਕੋਈ ਐਸੀ ਗੱਲ ਨਹੀਂ ਕੋਈ।
ਆ ਲਾ ਦੀ ਦੁੱਧ ਵਿੱਚ ਹੀ ਲਾ ਦੀ।
ਹਲੇ ਆ ਦੇਖ ਲਓ, ਹਲੇ ਮੰਨ ਵੀ ਤੇਰਾਂ ਹੋ ਗਏ ਆ ਚੌਦਾਂ, ਮੰਨ ਵੀ ਡੇਢ ਲੀਟਰ ਝੱਗ ਲਾ ਲਾ ਬਾਈ ਬਸ।
ਆ ਨਾੜੂ ਦੇ ਨਾਲ ਹੀ ਹੈ ਬਾਈ। ਨਾੜੂ
ਬਾਬਾ ਬਾਰਾਂ ਕਹਿ ਕੇ ਦਿੰਨੇ ਆ ਜਮਾ।
ਬਾਰਾਂ ਕਿਲੋ ਜਮਾ ਡੰਗ ਦਾ ਜਾਣੀ ਬੌਲੀ ਸਟਾਰਟਿੰਗ ਆ ਹੁਣ
ਆ ਮਾੜਾ ਨਾੜੂ ਦਾ ਵੀ ਨਾਲ ਹੀ ਦਿਖਾ ਦੇ ਬਾਈ ਇਹ। ਅੱਜ ਦੂਜਾ ਦਿਨ ਹੀ ਹੈ ਸੂਈ ਨੂੰ, ਆਪਾਂ
ਸੋ
ਇਹ ਨਾੜੂਗਾ ਜਮਾ।
ਵੀਡੀਓ ਬਣੀ ਵੀ ਆ, ਜਦੋਂ ਇਹ ਸੂਈ ਸੀ ਉਦੋਂ ਆਪਾਂ ਵੀਡੀਓ ਬਣਾਈ, ਟਾਈਮ ਉਦੋਂ ਨੋਟ ਆ ਜਾਂਦਾ ਵੀ ਕਦੋਂ ਸੂਈ ਆ, ਕਿੰਨੇ ਟਾਈਮ ਦੀ ਸੂਈ।
ਤੇ ਭਾਅ ਯਾਰ ਇਹਦਾ ਕੀ ਹੋਊਗਾ?
ਭਾ ਬਾਈ ਜੇ ਮੁੱਲ ਕਰਾਉਣਾ ਤਾਂ ਫਿਰ ਤਾਂ ਲੋਕਾਂ ਨੂੰ ਜਾਏ ਇੱਕ ਸੱਤਰ ਅੱਸੀ ਕਰਾਈ ਚੱਲੋ, ਠੀਕ ਹੈ ਨਾ ਗੱਲ?
ਠੀਕ ਆ,
ਬਸ ਲੈਣ ਦੇਣੀ ਆ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੜ ਦੇਣੀ ਹੈ ਜੀ, ਇੱਕ ਪੰਦਰਾਂ ਦੀ ਬਾਈ ਦੇਣੀ ਹੋਈ ਹੈ ਜੀ।
ਇੱਕ ਪੰਦਰਾਂ ਸਿਰਫ। ਸੋ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਲੀਟਰ ਭਰ ਕੇ ਦਿੰਦਾ ਕੋਈ ਨਹੀਂ, ਸਾਰਾ ਇੰਡੀਆ ਘੁੰਮ ਲਿਓ ਜਮਾ। ਵੀਰ ਦਾ ਵਪਾਰ ਦਾ ਕੰਮ ਆ, ਕਾਫੀ
ਬਾਈਆਂ ਨੂੰ ਇੱਕ ਐਂ ਵੀ ਮਿਹਨਤ ਵਾਲੀ ਗੱਲ ਆ ਗਈ ਵੀ ਜਿਹਨੇ ਲੱਖ ਤੋਂ ਥੱਲੇ ਲਾਉਣਾ ਵੀ ਵੀਰ ਬਣ ਕੇ ਵੀ ਫੋਨ ਨਾ ਲਾਇਓ
ਉਹ ਆਪਣੇ ਗੱਲ ਨਾ ਕਰੇ ਬਾਈ, ਆਪਣੀ ਗੱਲ ਨਾ ਕਰੇ, ਜਿਹਨੇ
ਜਾਇਜ਼ ਗੱਲ ਹੈ ਹਨਾ,
ਬਸ, ਕਿਉਂ ਆਪਾਂ ਨੂੰ ਲੱਖ ਤੋਂ ਥੱਲੇ ਕਿਸੇ ਨੇ ਆਪਾਂ ਨੂੰ ਦਿੱਤੀ ਨਹੀਂ ਗੀ।
ਚਾਹ ਬਣ ਉਹੀ ਲਾਵੇ।
ਨਹੀਂ ਦਿੱਤੀ ਜਮਾ ਹਨਾ।
ਹਾਂ, ਰੰਗ ਪ੍ਰਿੰਟ ਹੀ ਦੱਸਦਾ ਗਾਂ ਦਾ, ਲੋਕਾਂ ਨੂੰ ਇੱਕ ਸੱਤਰ ਅੱਸੀ ਨਹੀਂ ਮੰਗਿਆ ਸੀ, ਕੋਈ ਡੇਢ ਨਹੀਂ ਮੰਗਿਆ ਕੋਈ।
ਕਲਰੀ ਬਾਈ ਵੀਹ ਤੀਹ ਹਜ਼ਾਰ ਤੇ ਆ ਰਿਹਾ ਕੰਮ, ਵੀਹ ਤੀਹ ਹਜ਼ਾਰ ਤੇ ਕਲਰੀ ਪਿਆ ਪੂਰੇ।
ਸੋ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਤੇ ਮੂਹਰੇ ਮਿਲਕ ਵੇਨ ਦੇਖੋ ਜਮਾ, ਕਿਆ ਬਾਤਾਂ, ਜਿਵੇਂ ਨਹਿਰ ਦੇ ਵਿੱਚੋਂ ਸੂਆ ਨਿਕਲਦਾ ਹੁੰਦਾ ਐ ਮਿਲਕ ਵੇਨ।
ਚਵਾਈ ਬਾਈ ਪੂਰੇ ਹੱਥਾਂ ਵਾਲੀ ਹੈਗੀ। ਆ ਬਾਈ ਜਿਵੇਂ ਹੁਣ ਚੋਲੀ ਨਾ ਚਾਹੇ ਦੁਬਾਰੇ ਫੇਰ ਬਾਈ ਹੱਥਾਂ ਵਾਲੀ ਚਵਾਈ ਹੈਗੀ, ਮੁੱਠੀ ਵਾਲੀ ਕੋਈ ਐ ਐ ਕੜਾ ਹੱਥ ਵਰਗੇ ਫੇਰ ਮਾਰ ਲੈ ਬਾਈ ਜਮੀ ਜਮਾ।
ਹੂੰ ਠੀਕ ਹੈ, ਧਾਰਾ ਧੂਰਾ ਐ ਗੜਾਸੀ ਵਰਗੇ ਹਨਾ ਜਮਾ। ਇੱਕ ਇੱਕ
ਮੈਂ ਕਹਣਾ ਬਾਈ ਆਹੀ ਆ ਸਵਰਸੀ ਵਾਲੀ ਆ ਤਾਂ।
ਹਲੇ ਆਪਾਂ ਲੀਟਰ ਖੰਡ ਛੱਡ ਵੀ ਦਿੱਤਾ ਹਨਾ।
ਆ ਲੈ ਬਾਈ ਪੂਰਾ ਮੁੱਠੀ ਵਾਲਾ ਪੂਰਾ ਟੌਪ ਟਿਪ ਟੌਪ ਥਾਣਾਗਾ
ਸੋ ਰੇਟ ਇੱਕ ਲੱਖ ਪੰਦਰਾਂ ਹਜ਼ਾਰ ਵੀਡੀਓ ਦੇ ਵਿੱਚ ਆ, ਚਵਾ ਕੇ ਤੁਹਾਨੂੰ ਦਿੱਤੀ ਜਾਂਦੀ ਆ, ਪਰ ਜਿੱਦੇ ਸਾਹਮਣੇ ਦੁੱਧ ਤੀਹ ਤੋਂ ਬਾਹਰ ਦਊਗੀ ਇਹ।
ਬਾਈ, ਤੀਹ ਤੋਂ ਬਾਅਦ ਖੁੱਲੇ ਹੀ ਬੈਠਦੇ ਦੁੱਧ ਦੇਣਾਗਾ।
ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਵੀਡੀਓ ਦੇਖ ਲਈ ਧੰਨਵਾਦ, ਮਿਲਦੇ ਹਾਂ।